ਦੋਸਤੋ, ਪੰਜਾਬੀ ਜਿੱਥੇ ਵੀ ਜਾਂਦੇ ਨੇ ਮੱਲਾਂ ਹੀ ਮਾਰਦੇ ਨੇ। ਤਾਂ ਅੱਜ amritsar ਦੇ ਦੋ ਨੌਜਵਾਨ ਨੇ ਜਿਹੜੇ ਪੰਜਾ ਲੜਾਉਣ ਦੇ ਵਿੱਚ ਵੀ ਜਿੱਤ ਕੇ ਇੱਥੇ amritsar ਪਹੁੰਚੇ, ਤਾਂ ਉਹਨਾਂ ਦਾ ਜਿਹੜਾ ਹੈ ਢੋਲ ਵਜਾ ਕੇ ਜਿਹੜਾ ਭਰਵਾਂ ਸਵਾਗਤ ਕੀਤਾ ਜਾ ਰਿਹਾ। ਸੋ ਵੀਰਾਂ ਨੇ ਜਿਹੜੀਆਂ ਮੱਲਾਂ ਮਾਰੀਆਂ ਨੇ, ਕਿਉਂਕਿ ਪੰਜਾਬੀਆਂ ਨੂੰ ਬਦਨਾਮ ਕੀਤਾ ਜਾਂਦਾ ਪੰਜਾਬੀ ਨਸ਼ੇੜੀ ਨੇ, ਪਰ ਪੰਜਾਬੀ ਜ਼ਿਆਦਾਤਰ ਨਸ਼ੇੜੀ ਨਹੀਂ। ਪੰਜਾਬ ਇਹੋ ਜਿਹੇ ਨੌਜਵਾਨ ਵੀਰ ਵੀ ਨੇ ਜਿਨ੍ਹਾਂ ਦੀ ਵਜ੍ਹਾ ਨਾਲ ਪੰਜਾਬ ਦਾ ਨਾਮ ਰੋਸ਼ਨ ਹੁੰਦਾ ਹੈ। ਤਾਂ ਵੀਰ ਸਾਡੇ ਜਿੱਤ ਕੇ ਆਏ ਨੇ। ਅਜੇ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, thank you ਬਹੁਤ ਬਹੁਤ।
ਜੀ ਵੀਰੇ, ਕਿਹੜੇ ਮੁਕਾਬਲੇ ਜਿੱਤ ਗਏ?
ਮੈਂ ਸਰ ਆਪਣਾ ਨੈਸ਼ਨਲ ਚੈਂਪੀਅਨ ਪਲੇਅਰ ਹਾਂ ਅਤੇ ਮੈਂ ਨੈਸ਼ਨਲ ਆਰਮ ਰੈਸਲਿੰਗ ਖੇਡ ਕੇ ਆਇਆ ਵਾਂ, ਜੋ srinagar 'ਚ ਹੋਈ ਸੀ, ਅਤੇ ਉਹਦੇ 'ਚ ਮੇਰਾ gold ਮੈਡਲ ਆਇਆ।
ਤੇ ਪੰਜਾ ਲੜਾਉਣ ਦੇ ਵਿੱਚ ਪੰਜਾਬੀ ਪਹਿਲੇ ਨੰਬਰ ਤੇ ਆਏ ਨੇ, ਤਾਂ ਕਿੰਨੇ ਅਵਾਰਡ ਮਿਲੇ ਨੇ, ਕਿੰਨੇ ਮੈਡਲ ਮਿਲੇ ਨੇ ਉਹਨਾਂ ਨੂੰ?
ਪੰਜਾਬ ਦੇ ਆਪਣਾ ਅਪਰੋਕਸੀਮੇਟ 10 ਤੋਂ ਉੱਪਰ ਮੈਡਲ ਆਏ ਨੇ ਅਤੇ ਆਪਣਾ ਪੰਜਾਬ ਉੱਥੇ ਨੈਸ਼ਨਲ ਚੈਂਪੀਅਨਸ਼ਿਪ 'ਚ ਰਨਰ ਅਪ ਵੀ ਰਿਹਾ ਵਾ ਆਪਣਾ ਪੰਜਾਬ। ਅਤੇ ਮੈਂ amritsar 'ਚੋਂ ਗਿਆ ਸੀ ਅਤੇ ਦੋ ਕੁ ਜਣੇ ਹੋਰ ਸੀ, ਉਹਨਾਂ ਦੇ ਵੀ gold ਆਇਆ। ਇੱਕ ਦਾ gold ਆਇਆ ਵਾ, ਇੱਕ ਦੀ ਫੋਰਥ ਰੈਂਕ ਆਈ ਹੈ। ਅਤੇ ਆਹ ਮੁੰਡਾ ਸ਼ੇਰਾ ਜੋ ਤਰਨ ਤਾਰਨ ਤੋਂ ਹੈ ਅਤੇ ਇਹਦੇ ਤਿੰਨ ਮੈਡਲ ਆਏ ਆ।
ਕਿੰਨੀਆਂ ਸਟੇਟਾਂ ਸੀ ਉੱਥੇ, ਕਿੰਨੀਆਂ ਸਟੇਟਾਂ ਦੇ ਪਾਰਟੀਸਪੇਟ ਕੀਤਾ, ਕਿੰਨੇ ਕੁ ਪਲੇਅਰ ਪਹੁੰਚੇ ਸੀ ਉੱਥੇ?
ਸਰ, ਨੈਸ਼ਨਲ ਚੈਂਪੀਅਨਸ਼ਿਪ ਹੀ ਉੱਥੇ ਅਤੇ 18 ਤੋਂ 20 ਤੋਂ ਵੱਧ ਆਪਣਾ ਉੱਥੇ ਸਟੇਟਸ ਪਾਰਟੀਸਪੇਟ ਕੀਤਾ ਸੀ ਉਹਨਾਂ ਨੇ ਅਤੇ ਹਰ ਸਟੇਟ ਦੇ ਦੋ ਦੋ ਪਲੇਅਰ ਆਉਂਦੇ ਆ। ਫਸਟ, ਸੈਕਿੰਡ ਰੈਂਕ ਜਿਹੜਾ ਸਟੇਟ ਚੈਂਪੀਅਨਸ਼ਿਪ 'ਚ ਉਹਨਾਂ ਦੀ ਸਿਲੈਕਸ਼ਨ ਹੁੰਦੀ ਆ, ਉਹ ਨੈਸ਼ਨਲ 'ਚ ਆ ਕੇ ਪ੍ਰੈਜੈਂਟ ਕਰਦਾ ਆਪਣੀ ਸਟੇਟ ਨੂੰ।
ਤੁਹਾਡੇ ਪਰਿਵਾਰ ਬਾਰੇ ਜਾਣਨਾ ਚਾਹੁੰਦੇ ਹਾਂ, ਪੜ੍ਹਾਈ ਬਾਰੇ ਵੀ ਜਾਣਨਾ ਚਾਹੁੰਦੇ ਹਾਂ, ਕਿੰਨਾ ਪੜ੍ਹਾਈ?
ਸਰ, ਸਟੱਡੀ ਮੇਰੀ ਆਪਣਾ ਮੈਂ ਆਪਣਾ BK school ਤੋਂ ਕੀਤੀ ਹੈ, 10th, plus 1, plus 2 ਉੱਥੋਂ ਕੀਤੀ ਹੈ ਅਤੇ ਬਾਕੀ ਮੈਂ GND college Verka ਤੋਂ ਆਪਣਾ ਗ੍ਰੈਜੂਏਸ਼ਨ ਕੀਤੀ ਹੈ, BSc economics, all clear.
ਤੇ ਪਰਿਵਾਰ ਬਾਰੇ ਜਾਣ ਲਈਏ, ਪਰਿਵਾਰ ਦੇ ਵਿੱਚ ਹੋਰ ਵੀ ਕੋਈ ਪਲੇਅਰ ਨੇ ਜਾਂ ਸਿਰਫ ਤੁਸੀਂ ਇਸ ਲਾਈਨ ਨਾਲ ਜੁੜੇ ਹੋ?
ਨਹੀਂ, ਛੋਟੇ ਬ੍ਰਦਰ ਵੀ ਆ, ਉਹਨਾਂ ਨੂੰ ਵੀ ਮੈਂ ਜਿੰਮ ਦਾ ਆਪਣਾ ਆਪਣੇ ਵੱਲੋਂ ਉਹਨਾਂ ਨੂੰ ਟ੍ਰੇਨਿੰਗ ਦਿੰਦਾ ਵਾਂ, ਦੱਸਦਾ ਵਾਂ, ਉਹਨਾਂ ਨੂੰ ਗਾਈਡ ਕਰਦਾ ਰਹਿੰਦਾ ਵਾਂ।
ਤੇ ਪੰਜਾ ਲੜਾਉਣ ਬਾਰੇ ਕਿਵੇਂ ਜ਼ਿਹਨ ਦੇ ਵਿੱਚ ਆਇਆ, ਕਿਸ ਤਰ੍ਹਾਂ ਇਸ ਲਾਈਨ ਨਾਲ ਜੁੜਨਾ ਹੋਇਆ?
ਮੈਂ ਸਰ ਗੇਮ ਜਿਹੜੀ ਸ਼ੁਰੂ ਕੀਤੀ ਹੈ, ਮਈ ਮੰਥ 2015 'ਚ ਸ਼ੁਰੂ ਕੀਤੀ ਹੈ। ਮੈਂ ਇੱਕ ਬਸ ਫਿਟਨੈਸ ਲਈ ਆਪਣਾ ਐਕਸਰਸਾਈਜ਼ ਕਰਦਾ ਹੁੰਦਾ ਸੀ ਜਿੰਮ 'ਚ ਅਤੇ ਸਾਈਡ ਟੇਬਲ ਲੋਕ ਉੱਥੇ ਪੰਜਾ ਟ੍ਰੇਨਿੰਗ ਕਰਦੇ ਸੀ, ਆਪਣਾ ਮੈਚ ਕਰਦੇ ਸੀ ਅਤੇ ਮੈਂ ਵੀ ਇੱਕ ਵਾਰੀ ਅਜ਼ਮਾ ਕੇ ਦੇਖਿਆ। ਮੈਂ ਚੱਲ ਮੈਂ ਵੀ ਦੇਖਦਾ ਵਾਂ ਕਿੰਨਾ ਕੁ ਜ਼ੋਰ ਹੈ, ਕਿਉਂਕਿ ਪੰਜਾਬੀ ਤੁਹਾਨੂੰ ਪਤਾ ਪੰਜੇ ਲਾਉਂਦੇ ਹੀ ਰਹਿੰਦੇ ਆ। ਅਤੇ ਮੈਂ ਵੀ ਟਰਾਈ ਕਰਕੇ ਦੇਖਿਆ। ਫਿਰ ਜਿਹੜੇ ਉੱਥੋਂ ਦੇ ਸਟੇਟ ਚੈਂਪੀਅਨ ਸੀ ਜਾਂ ਨੈਸ਼ਨਲ ਚੈਂਪੀਅਨ ਸੀ, ਮੈਂ ਉਹਨਾਂ ਨੂੰ ਬੀਟ ਕੀਤਾ ਸੀ ਅਤੇ ਉਹਨਾਂ ਨੇ ਫਿਰ ਮੈਨੂੰ ਗਾਈਡ ਕੀਤਾ ਅੱਗੋਂ ਕਿ ਤੁਸੀਂ ਪਲੇਅ ਕਰੋ, ਤੁਹਾਡਾ ਪੰਜਾਬ ਲਈ ਮੈਡਲ ਆਏਗਾ ਕਦੀ ਨਾ ਕਦੀ।
ਇਹ ਤਾਂ ਨੈਸ਼ਨਲ ਲੈਵਲ 'ਤੇ ਜਿੱਤ ਕੇ ਆਏ ਹੋ ਅੱਜ ਤੁਸੀਂ, ਇੰਟਰਨੈਸ਼ਨਲ ਲੈਵਲ 'ਤੇ ਵੀ ਪਹੁੰਚਣ ਦਾ ਸਬੱਬ ਬਣਿਆ, ਇੰਟਰਨੈਸ਼ਨਲ ਲੈਵਲ 'ਤੇ ਵੀ ਜਾ ਕੇ ਆਏ ਹੋ ਤੁਸੀਂ?
ਹਾਂਜੀ ਸਰ, ਮੈਂ ਇੱਕ ਵਾਰੀ ਆਪਣਾ ਇੰਟਰਨੈਸ਼ਨਲ ਲੈਵਲ ਖੇਲ ਕੇ ਆਇਆ। ਏਸ਼ੀਅਨ ਚੈਂਪੀਅਨਸ਼ਿਪ ਹੋਈ ਸੀ, ਗੋਆ 'ਚ ਕਰਾਈ ਸੀ, ਬੁਲਡੋਗ ਆਰਮ ਰੈਸਲਿੰਗ। ਉਹਨਾਂ ਨੇ ਇੱਕ ਆਪਣਾ ਈਵੈਂਟ ਕਰਾਇਆ ਸੀ ਨੈਸ਼ਨਲ ਦਾ ਅਤੇ ਉੱਥੇ ਮੇਰਾ gold ਮੈਡਲ ਆਇਆ ਸੀ। ਉਸ ਤੋਂ ਬਾਅਦ ਮੈਂ ਨੈਸ਼ਨਲ ਮਲੇਸ਼ੀਆ 'ਚ ਖੇਲਣ ਗਿਆ ਸੀ ਅਤੇ ਉੱਥੇ ਮੇਰਾ ਬਰੋਂਜ਼ ਮੈਡਲ ਆਇਆ ਸੀ 78 ਕੈਟਾਗਰੀ 'ਚ।
ਕਿੰਨਾ ਕੁ ਟਫ ਰਿਹਾ ਮੁਕਾਬਲੇ, ਕਿਉਂਕਿ ਪੰਜਾ ਲੜਾਉਣ ਦੇ ਵਿੱਚ ਜਿਵੇਂ ਕਿ 20 ਸਟੇਟਾਂ ਦੇ ਹੋਰ ਵੀ ਪਲੇਅਰ ਪਹੁੰਚੇ ਹੋਏ ਸੀ, ਕਿੰਨਾ ਕੁ ਟਫ ਰਿਹਾ ਉੱਥੇ?
ਸਰ, ਗੱਲ ਇੱਦਾਂ ਹੁੰਦੀ ਹੈ ਕਿ ਹਰ ਕੋਈ ਜਿਹੜਾ ਸਟੇਟ ਤੋਂ ਪਲੇਅਰ ਆਉਂਦਾ ਵਾ, ਪੂਰੀ ਆਪਣੀ ਪ੍ਰੈਕਟਿਸ ਕਰਕੇ ਪੂਰਾ ਹਾਰਡ ਵਰਕ ਕਰਦੇ ਆ, 4-4 5-5 ਘੰਟੇ ਜਿੰਮਾਂ 'ਚ ਮਿਹਨਤ ਕਰਦੇ ਆ, ਅਤੇ ਜਿਹੜੀ ਵੀ ਸਟੇਟ ਦਾ ਬੰਦਾ ਆਉਂਦਾ ਵਾ, ਚੈਂਪੀਅਨ ਸਟਾਰ ਪਲੇਅਰ ਹੀ ਆਉਂਦਾ ਵਾ ਉਹਨਾਂ ਦਾ ਫਸਟ ਸੈਕਿੰਡ ਰੈਂਕ ਵਾਲਾ, ਅਤੇ ਉਹੀ ਕੋਸ਼ਿਸ਼ ਕਰਦੇ ਆ ਕਿ ਮੈਂ ਆਪਣੇ ਸਟੇਟ ਲਈ ਬਹੁਤ ਵਧੀਆ ਕਰਾਂ ਜਾਂ ਉਹਨਾਂ ਨੂੰ ਮੈਡਲ ਕੋਈ ਨਾ ਕੋਈ ਜਿੱਤ ਕੇ ਦੇਵਾਂ।
ਤਾਂ ਜਿਵੇਂ ਕਿ ਬਹੁਤ ਮਿਹਨਤ ਲਾਉਣੀ ਪੈਂਦੀ ਹੈ, ਕਿੰਨੀ ਕੁ ਚਿਰ ਤੋਂ ਇਹ ਮਿਹਨਤ ਲਾ ਰਹੇ ਸੀ ਤੁਸੀਂ ਹੁਣ ਤਾਈਂ?
ਸਰ, ਟ੍ਰੇਨਿੰਗ ਜਿਹੜੀ ਵੀ ਸਪੋਰਟਸ ਹੈ ਜਾਂ ਉਹਦੇ ਵਿੱਚ ਤੁਸੀਂ ਵਧੀਆ ਬਣਨਾ ਚਾਹੁੰਦੇ ਹੋ ਜਾਂ ਵਧੀਆ ਕੁਛ ਕਰਨਾ ਚਾਹੁੰਦੇ ਹੋ ਆਪਣੇ ਸਟੇਟ ਲਈ, ਤਾਂ ਹਾਰਡ ਵਰਕ ਤਾਂ ਬਹੁਤ ਜ਼ਰੂਰੀ ਹੈਗਾ ਵਾ। ਅਤੇ ਮੈਂ ਵੀ ਬਹੁਤ ਹਾਰਡ ਵਰਕ ਕੀਤਾ ਵਾ, ਸ਼ੁਰੂ ਤੋਂ ਕਰਦਾ ਪਿਆ ਅਤੇ ਹੁਣ ਵੀ ਕਰਦਾ ਪਿਆ ਅਤੇ ਅੱਗੇ ਵੀ ਮੈਂ ਕਰਦਾ ਰਹਾਂਗਾ। ਅਤੇ ਮੈਂ ਜਿਹੜਾ ਸਟੇਟ 2015 ਤੋਂ ਟ੍ਰੇਨਿੰਗ ਕਰ ਰਿਹਾ ਮੈਂ ਇਸ ਗੇਮ ਦੀ।
ਸਭ ਤੋਂ ਵੱਡਾ ਸਾਥ ਪਰਿਵਾਰ ਦਾ ਤਾਂ ਮਿਲਦਾ ਹੀ ਮਿਲਦਾ, ਉਸ ਤੋਂ ਇਲਾਵਾ ਯਾਰਾਂ ਦੋਸਤਾਂ ਦੀ ਬੜੀ ਹੌਸਲਾ ਅਫਜ਼ਾਈ ਹੁੰਦੀ ਹੈ ਜਿਸ ਨਾਲ ਬੰਦਾ ਇਸ ਮੁਕਾਮ 'ਤੇ ਪਹੁੰਚਦਾ। ਤੇ ਯਾਰਾਂ ਦੋਸਤਾਂ ਦੇ ਵਿੱਚੋਂ ਜਾਂ ਉਸਤਾਦ ਦੇ ਤੌਰ 'ਤੇ ਜਾਂ ਪਰਿਵਾਰ ਦੇ ਵਿੱਚੋਂ ਸਭ ਤੋਂ ਜ਼ਿਆਦਾ ਸਾਥ ਕਿਸ ਨੇ ਦਿੱਤਾ?
ਸਰ, ਫੈਮਿਲੀ ਨੇ ਬਹੁਤ ਸਪੋਰਟ ਕੀਤੀ ਹੈ ਮੇਰੀ ਸ਼ੁਰੂ ਤੋਂ ਹੀ, ਅਤੇ ਮੇਰਾ ਦੋਸਤਾਂ ਨੇ ਵੀ ਉਸ ਤੋਂ ਵੱਧ ਸਾਥ ਦਿੱਤਾ ਹੋਇਆ ਵਾ। ਅਤੇ ਮੇਰੇ ਜਿਹੜੇ ਕੋਚ ਹੈ ਹਰਪ੍ਰੀਤ ਸਿੰਘ ਪ੍ਰੀਤਾ ਜੀ amritsar ਜਿੰਮ ਦੇ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ ਹੈ ਸ਼ੁਰੂ ਤੋਂ। ਉਹਨਾਂ ਨੇ ਅੱਜ ਤੱਕ ਮੈਨੂੰ ਆਪਣੇ ਨਾਲ ਹੀ ਰੱਖਿਆ ਵਾ। ਜਦੋਂ ਦੀ ਮੈਂ ਗੇਮ 'ਚ ਪਿਆ ਵਾਂ, ਉਹਨਾਂ ਦੇ ਜਿੰਮ ਤੋਂ ਸ਼ੁਰੂ ਕੀਤੀ ਅਤੇ ਹਜੇ ਵੀ ਉਹਨਾਂ ਦੀ ਜਿੰਮ ਤੋਂ ਲੱਗਾ ਵਾਂ। ਬਹੁਤ ਸਪੋਰਟ ਕਰਦੇ ਆ ਅਤੇ ਫੈਮਿਲੀ 'ਚ ਮੰਮੀ ਡੈਡੀ ਜਦੋਂ ਵੀ ਜਿੱਤ ਕੇ ਆਉਂਦਾ ਵਾਂ, ਪੂਰਾ ਆਪਣਾ ਸਾਥ ਦਿੰਦੇ ਆ, ਸਪੋਰਟ ਕਰਦੇ ਆ। ਹੁਣ ਜਿਸ ਤਰ੍ਹਾਂ ਤੁਸੀਂ ਵੇਖਿਆ ਹੀ ਆ, ਬਹੁਤ ਮਤਲਬ ਸਪੋਰਟ ਕਰਦੇ ਆ ਸਾਰੇ ਫੈਮਿਲੀ 'ਚ।
ਸਪੋਰਟਸਮੈਨ ਵਾਸਤੇ ਡਾਈਟ ਬਹੁਤ ਅਹਿਮੀਅਤ ਰੱਖਦੀ ਹੈ। ਬਹੁਤ ਸਾਰੇ ਵੀਰ ਨੇ ਜਿਹੜੇ ਸਪੋਰਟਸ ਲਾਈਨ ਨਾਲ ਜੁੜੇ ਹੁੰਦੇ ਨੇ, ਪਰ ਉਹ ਪ੍ਰੋਪਰ ਉਹਨਾਂ ਨੂੰ ਡਾਈਟ ਨਹੀਂ ਮਿਲ ਪਾਉਂਦੀ ਜਾਂ ਉਹਨਾਂ ਨੂੰ ਰੂਟੀਨ ਨਾਲ ਉਹ ਚੀਜ਼ਾਂ ਨਹੀਂ ਮਿਲ ਪਾਉਂਦੀਆਂ ਜਿਸ ਨਾਲ ਉਹ ਆਪਣਾ ਨਾਮ ਬਣਾ ਪਾਉਣ। ਤਾਂ ਜਾਣਨਾ ਚਾਹੁੰਦੇ ਹਾਂ ਕਿ ਕਿਸ ਤਰ੍ਹਾਂ ਦੀ ਡਾਈਟ ਹੈ ਜਿਹੜੀ ਫੋਲੋ ਕਰਨੀ ਚਾਹੀਦੀ?
ਸਰ, ਡਾਈਟ ਮੈਂ ਨੋਰਮਲ ਫੋਲੋ ਕਰਦਾ ਵਾਂ, ਜ਼ਿਆਦਾ ਕੋਈ ਐਕਸਟਰਾ ਆਪਣੇ ਵੱਲੋਂ ਕੋਈ ਵੀ ਮੈਂ ਚੀਜ਼ ਮਤਲਬ ਨਹੀਂ ਲੈਂਦਾ। ਜੋ ਸਿੰਪਲ ਡਾਈਟ ਹੈ, ਨੈਚੁਰਲ ਡਾਈਟ ਹੈ, ਮੈਂ ਉਹ 'ਤੇ ਫੋਕਸ ਕਰਦਾ। ਦੁੱਧ, ਪਨੀਰ, ਦਹੀਂ, ਘਿਓ ਹੋ ਗਿਆ, ਠੀਕ ਹੈ, ਅਤੇ ਆਪਣਾ ਪ੍ਰੋਟੀਨ 'ਚ ਕੋਈ ਸਪਲੀਮੈਂਟਸ ਹੋ ਗਏ, ਉਹ ਲੈਂਦਾ ਬਸ ਨੋਰਮਲ।
ਤਾਂ ਜਿਵੇਂ ਕਿ ਮੀਡੀਅਮ ਫੈਮਿਲੀ 'ਚੋਂ ਉੱਠ ਕੇ ਅੱਜ ਵਧੀਆ ਨਾਮ ਬਣਾ ਰਹੇ ਹੋ ਤੁਸੀਂ, ਪਰਿਵਾਰ ਦਾ ਨਾਮ ਬਣ ਰਿਹਾ, ਤੁਹਾਡਾ ਆਪਣਾ ਨਾਮ ਬਣ ਰਿਹਾ ਔਰ ਉਸਤਾਦ ਜੀ ਦਾ ਵੀ ਨਾਮ ਰੋਸ਼ਨ ਹੋ ਰਿਹਾ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਸਰ, ਬਹੁਤ ਮਤਲਬ ਵਧੀਆ ਫੀਲ ਹੁੰਦਾ ਵਾ। ਮੈਂ ਕਦੀ ਆਪਣੇ ਆਪ ਨੂੰ ਕਦੀ ਇੱਦਾਂ ਦਾ ਸਮਝਿਆ ਹੀ ਨਹੀਂ ਕਿ ਮੈਂ ਮਿਡਲ ਕਲਾਸ ਫੈਮਿਲੀ ਤੋਂ। ਜਿੰਨਾ ਮੇਰੇ ਮਾਂ ਪਿਓ ਨੇ ਮੇਰੇ ਲਈ ਕੀਤਾ ਵਾ, ਬਹੁਤ ਆ। ਮੈਂ ਬਹੁਤ ਖੁਸ਼ ਹਾਂ ਉਹਦੇ 'ਚ ਅਤੇ ਆਪਣੀ ਮਿਹਨਤ ਨਾਲ ਅੱਗੇ ਆਉਣਾ ਚਾਹੁੰਦਾ ਵਾਂ ਅਤੇ ਇੱਕ ਬਹੁਤ ਉੱਚੇ ਮੁਕਾਮ 'ਤੇ ਜਾਣਾ ਚਾਹੁੰਦਾ ਵਾਂ।
ਤਾਂ ਇਹ ਵੀਰ ਜਿਹੜਾ ਜਿਵੇਂ ਕਿ amritsar ਦਾ ਰਹਿਣ ਵਾਲਾ ਤੇ ਮਾਝੇ ਦਾ ਨੌਜਵਾਨ ਆ, ਤਾਂ ਜਦੋਂ ਦੂਜੀ ਸਟੇਟ ਦੇ ਵਿੱਚ ਜਾਂਦੇ ਨੇ ਤਾਂ ਪੰਜਾਬੀ ਮੱਲਾਂ ਮਾਰ ਕੇ ਆਉਂਦੇ ਨੇ, ਤਾਂ ਪੰਜਾਬੀਆਂ ਦਾ ਨਾਮ ਰੋਸ਼ਨ ਹੁੰਦਾ ਹੀ ਹੈ। ਉੱਥੇ ਹੀ ਹੁਣ ਜਿੱਥੇ ਰਹਿ ਰਿਹਾ ਵੀਰ ਮੁਹੱਲੇ ਦੇ ਵਿੱਚ, ਉੱਥੇ ਮੁਹੱਲੇ ਦੇ ਵਿੱਚ ਵੀ ਢੋਲ ਨਾਲ ਇਹਨਾਂ ਦਾ ਸਵਾਗਤ ਕੀਤਾ। ਦੂਸਰਾ ਵੀਰ ਜ਼ਰੂਰ ਅਪਾਹਿਜ ਜ਼ਰੂਰ ਆ, ਪਰ ਉਸ ਦੀ ਸੋਚ ਅਪਾਹਿਜ ਨਹੀਂ ਹੈ। ਉਸਨੇ ਆਪਣੇ ਹੌਸਲੇ ਨਾਲ ਦੁਨੀਆ ਜਿੱਤਣ ਲਈ ਅੱਜ ਵੀ ਜਿਹੜਾ ਲੜਦਾ ਪਿਆ, ਵਧੀਆ ਮੈਡਲ ਜਿੱਤ ਕੇ ਉੱਥੋਂ ਸੋਨੇ ਦੇ ਮੈਡਲ ਜਿੱਤੇ ਨੇ ਵੀਰ ਨੇ, 3 ਮੈਡਲ ਜਿੱਤੇ ਨੇ। ਤਾਂ ਅਪਾਹਿਜ ਜਿਵੇਂ ਮੈਂ ਦੱਸਿਆ ਜ਼ਰੂਰ ਹੈ, ਪਰ ਇਸ ਦੀ ਸੋਚ ਅਪਾਹਿਜ ਨਹੀਂ ਹੈ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਸ਼ਮਸ਼ੇਰ ਸਿੰਘ ਜੀ।
ਤੇ ਸ਼ਮਸ਼ੇਰ ਜੀ, ਕਿਵੇਂ ਰਿਹਾ ਉਸ ਦਾ ਸਫ਼ਰ? ਕਿਉਂਕਿ ਇਹ ਇੱਕ ਅਪਾਹਿਜ ਹੋਣ ਦੇ ਤੌਰ ਤੇ ਵੀ ਤੁਸੀਂ 3 ਮੈਡਲ ਜਿੱਤ ਕੇ ਆਏ ਹੋ, ਤਾਂ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਬਿਲਕੁਲ ਜੀ, ਮੈਂ ਆਪਣੀ ਹਾਰਡ ਵਰਕ ਕੀਤਾ ਸੀ, ਉਹ ਅਲੀ ਭਾ ਦਾ ਸਪੋਰਟ ਪੂਰਾ ਸੀ ਅਤੇ ਮਿਹਨਤ ਅਤੇ ਪ੍ਰੇਰਨਾ ਦੇ ਸਰੋਤ ਨਾਲ ਮੈਂ ਮੈਡਲ ਜਿੱਤ ਕੇ ਆਇਆ ਜੀ।
ਤੇ ਸ਼ਮਸ਼ੇਰ ਜੀ, ਕਿੰਨੀ ਚਿਰ ਤੋਂ ਇਸ ਚੀਜ਼ ਨਾਲ ਜੁੜੇ ਹੋ? ਕਿਉਂਕਿ ਬਹੁਤ ਮਿਹਨਤ ਲਾਉਣੀ ਪੈਂਦੀ ਹੈ, ਪ੍ਰੋਪਰ ਟਾਈਮ ਦੇਣਾ ਪੈਂਦਾ ਹੈ, ਤਾਂ ਕਿੰਨੀ ਦੇਰ ਤੋਂ ਜੁੜੇ ਹੋ?
ਸਰ, ਮੈਂ 2018 ਤੋਂ ਜੁੜਿਆ ਇਸ ਗੇਮ ਦੇ ਵਿੱਚ ਅਤੇ ਆਪਣੇ ਵੱਲੋਂ ਬੈਸਟ ਟਾਈਮ ਦੇਈਦਾ ਕਿ ਦਿਨ ਦੇ ਵਿੱਚ 24 ਘੰਟਿਆਂ ਦੇ ਵਿੱਚ 2-4 ਘੰਟੇ ਇਸ ਟਾਈਮ ਨੂੰ ਦਿੱਤਾ ਜਾਵੇ ਮਿਹਨਤ ਲਈ।
ਕਿੰਨੇ ਪਲੇਅਰ ਸੀ ਉੱਥੇ ਜਿਨ੍ਹਾਂ ਨਾਲ ਤੁਹਾਡਾ ਮੈਚ ਹੋਇਆ? ਉਹ ਵੀ ਅਪਾਹਿਜ ਸੀ ਜਾਂ ਉਹ ਤੰਦਰੁਸਤ ਸੀ ਸਾਰੇ, ਉਹਨਾਂ ਨਾਲ ਮੈਚ ਹੋਇਆ, ਜਾਂ ਤੁਹਾਡੀ ਕੈਟਾਗਰੀ ਬਣਾਈ ਗਈ ਸੀ ਉਹਨਾਂ ਨਾਲ ਮੈਚ ਹੋਇਆ?
ਨਹੀਂ ਸਰ, ਮੈਂ ਸੀਨੀਅਰ 'ਚ ਖੇਡਿਆ, ਨੋਰਮਲ ਨਾਲ ਖੇਡਿਆ ਜੀ, 75 kg ਦੇ ਵਿੱਚ ਲੈਫਟ ਤੇ ਰਾਈਟ ਦੇ ਵਿੱਚ, ਅਤੇ ਡਿਸੇਬਲ ਵੀ ਇੱਕ ਵੇਟ ਖੇਡਿਆ, ਉਸ 'ਚ ਵੀ ਮੇਰਾ gold ਵੱਜਾ ਸੀ।
ਹੋਰ ਵੀ ਸੀ ਤੁਹਾਡੇ ਜਿਹੇ ਨੌਜਵਾਨ ਉੱਥੇ ਪਹੁੰਚੇ?
ਡਿਸੇਬਲ ਦੇ ਵਿੱਚ ਸਰ ਮੈਂ ਇਕੱਲਾ ਸੀ ਜਿਹੜਾ ਸੀਨੀਅਰ ਖੇਡਿਆ, ਬਾਕੀ ਡਿਸੇਬਲ ਖੇਡੇ ਬਾਕੀ।
ਰਿਆਇਤ ਮਿਲਦੀ ਹੈ ਕੋਈ ਡਿਸੇਬਲ ਹੋਣ ਦੇ ਨਾਤੇ ਜਾਂ ਕੋਈ ਇਸ ਤਰ੍ਹਾਂ ਦੀ ਰਿਆਇਤ ਮਿਲੀ ਤੁਹਾਨੂੰ?
ਨਹੀਂ ਸਰ, ਕੋਈ ਰਿਆਇਤ ਨਹੀਂ ਮਿਲੀ ਸੀ।
ਤੇ ਵੀਰ ਜੀ, ਕਿੰਨਾ ਕੁ ਪਰਿਵਾਰ ਬਾਰੇ ਜਾਣ ਲਈਏ ਤੁਹਾਡੇ ਵੀ, ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ ਅਤੇ ਤੁਹਾਡੇ ਪਿਤਾ ਜੀ ਅਤੇ ਮਾਤਾ ਜੀ ਬਾਰੇ ਵੀ ਜਾਣਨਾ ਚਾਹੁੰਦੇ ਹਾਂ।
ਸਰ, ਮੇਰਾ 2010 ਦੇ ਵਿੱਚ ਫਾਦਰ ਸਾਹਿਬ ਦੀ ਐਕਸਪਾਇਰ ਹੋ ਗਏ ਸੀ। ਉਸ ਤੋਂ ਬਾਅਦ ਮੈਂ ਸਟੱਡੀ ਕੀਤੀ, ਫਿਰ ਪ੍ਰਾਈਵੇਟ ਜੋਬ ਕੀਤੀ। ਉਸ ਤੋਂ ਬਾਅਦ ਪਿਛਲੇ ਸਾਲ ਹੀ ਮੇਰੀ ਨੌਕਰੀ ਮਿਲ ਗਈ ਸਰਕਾਰੀ ਅਤੇ ਮਤਲਬ ਆਰਥਿਕ ਤੌਰ 'ਤੇ ਸਪੋਰਟ ਹੋ ਗਈ ਮੈਨੂੰ ਅਤੇ ਥੋੜ੍ਹਾ ਜਿਹਾ ਬਹੁਤ ਵੀਰਾਂ ਭਰਾਵਾਂ ਦੇ ਨਾਲ, ਅਲੀ ਭਾ, ਪ੍ਰੀਤਾ ਭਾਅ ਜੀ, ਉਹਨਾਂ ਦੀ ਸਪੋਰਟ ਨਾਲ ਮੈਂ ਫਿਰ ਤਿਆਰੀ ਹੋਰ ਜ਼ਿਆਦਾ ਖਿੱਚ ਕੇ ਕੀਤੀ ਹੋਈ।
ਤੇ ਜਦੋਂ ਅਪਾਹਿਜ ਕਿਵੇਂ ਹੋਏ ਸੀ ਤੁਸੀਂ, ਕਿਵੇਂ ਇਹ ਹਾਦਸਾ ਹੋਇਆ?
ਸਰ, ਬਚਪਨ ਤੋਂ ਹੋਇਆ ਸੀ, ਇੰਜੈਕਸ਼ਨ ਕੋਈ ਜ਼ਿਆਦਾ ਬੁਖਾਰ ਦੇ ਵਿੱਚ ਲੱਗਾ ਸੀ, ਉਹਦੇ ਕਰਕੇ ਮਸਲ ਡੈਮੇਜ ਹੋ ਗਏ ਸੀ।
ਤੇ ਵੀਰੇ, ਬਹੁਤ ਸਾਰੇ ਤੁਹਾਡੇ ਜਿਹੇ ਨੌਜਵਾਨ ਨੇ ਜਿਹੜੇ ਅਪਾਹਿਜ ਹੋ ਜਾਂਦੇ ਨੇ, ਉਹਨਾਂ ਦੀ ਸੋਚ ਵੀ ਉਸ ਤਰ੍ਹਾਂ ਦੀ ਅਪਾਹਿਜ ਹੋ ਜਾਂਦੀ ਹੈ, ਹੌਸਲਾ ਹਾਰ ਜਾਂਦੇ ਨੇ, ਪਰ ਤੁਸੀਂ ਹੌਸਲਾ ਨਹੀਂ ਹਾਰਿਆ, ਅੱਜ ਵੀ ਮਿਹਨਤ ਨਾਲ ਆਪਣਾ ਜਿਹੜਾ ਜਿੱਤ ਰਹੇ ਹੋ। ਤਾਂ ਜਿਹੜੇ ਦੂਜੇ ਹਾਰ ਜਾਂਦੇ ਨੇ ਹੌਸਲਾ, ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਕਿ ਪਹਿਲਾਂ ਵੀ ਗੱਲ ਕਹੀ ਹੋਈ ਆ ਕਿ ਸੋਚ ਅਪਾਹਜ ਹੋ ਸਕਦੀ ਤੁਹਾਡੀ, ਤੁਸੀਂ ਮਤਲਬ ਇਹ ਨਾ ਆਖੋ ਕਿ ਮੈਂ ਅਪਾਹਜ ਆ, ਉਹਨੂੰ ਸੋਚ ਆਪਣੀ ਨੂੰ ਸਹੀ ਕਰੋ। ਮਤਲਬ ਮਹਾਰਾਜ ਜੀ ਇੱਕ ਕਮੀ ਆਪਣੇ 'ਚ ਪਾਉਂਦਾ ਅਤੇ 2000 ਗੁਣ ਵੀ ਆਪਣੇ ਵਿੱਚ ਪਾਉਂਦਾ, ਉਹਨੂੰ ਪਹਿਚਾਣੋ ਅਤੇ ਅੱਗੇ ਵਧੋ ਜੀ।
ਹੁਣ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ, ਅੱਜ ਢੋਲ ਵਜਾਏ ਜਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ, ਸੋਚਿਆ ਸੀਗਾ ਇੰਨਾ ਮਾਣ ਮਹਿਸੂਸ ਹੋਏਗਾ?
ਨਹੀਂ, ਇੰਨਾ ਸੋਚਿਆ ਨਹੀਂ ਸੀ ਅਤੇ ਬਹੁਤ ਵਧੀਆ ਵੀਰ ਭਰਾਵਾਂ ਨੇ, ਕੋਚ ਸਾਹਿਬ ਨੇ ਸਾਡੀ ਮਤਲਬ ਆਉਣ ਦਾ ਸਵਾਗਤ ਕੀਤਾ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਤਾਂ ਜਿਵੇਂ ਕਿ ਇਹ ਵੀਰ ਅਪਾਹਿਜ ਹੈ ਪਰ ਸੋਚ ਅਪਾਹਿਜ ਨਹੀਂ ਹੈ। ਅੱਜ ਮਾਝੇ ਦੀ ਧਰਤੀ ਦੇ ਨੌਜਵਾਨ ਨੇ ਜਿਹੜੇ ਦੂਜੀ ਸਟੇਟ ਦੇ ਵਿੱਚ ਜਾਂਦੇ ਨੇ ਅਤੇ ਜਿੱਤ ਕੇ ਆਉਂਦੇ ਨੇ, ਤਾਂ ਆਉਣ ਤੋਂ ਬਾਅਦ ਇਹਨਾਂ ਦਾ ਜਿਹੜਾ ਹੈ ਇਹਨਾਂ ਦੇ ਪਰਿਵਾਰ ਵੱਲੋਂ, ਮੁਹੱਲੇ ਵਾਲਿਆਂ ਵੱਲੋਂ ਜਿਹੜਾ ਹੈ ਢੋਲ ਵਜਾ ਕੇ, ਲੱਡੂ ਵੰਡ ਕੇ ਜਿਹੜਾ ਸਵਾਗਤ ਕੀਤਾ ਜਾ ਰਿਹਾ। ਪਰਿਵਾਰ ਵਾਲਿਆਂ ਦਾ ਬਹੁਤ ਵੱਡਾ ਸਾਥ ਹੁੰਦਾ ਹੈ। ਗੱਲਬਾਤ ਉਹਨਾਂ ਦੇ ਪਿਤਾ ਜੀ ਨਾਲ ਵੀ ਕਰਾਂਗੇ, ਕਿਉਂਕਿ ਜੇ ਪਿਤਾ ਦਾ ਸਾਥ ਹੋਏਗਾ, ਮਾਂ ਬਾਪ ਦਾ ਸਾਥ ਹੁੰਦਾ, ਤਾਂ ਫੇਰ ਹੀ ਮੱਲਾਂ ਵੱਜਦੀਆਂ ਨੇ। ਤਾਂ ਅਜੇ ਦੇ ਪਿਤਾ ਜੀ ਸਾਡੇ ਨਾਲ ਨੇ। ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਮੈਂ ਤੁਹਾਡਾ ਵੀ ਬੜਾ ਸਵਾਗਤ ਕਰਦਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ ਹੋ। ਮੈਂ ਤੁਹਾਡਾ ਦਿਲੋਂ ਧੰਨਵਾਦੀ ਹਾਂ ਜੀ।
ਅੱਜ ਬੇਟਾ ਜਿੱਤ ਕੇ ਆਇਆ, ਢੋਲ ਵਜਾਏ ਜਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ, ਮਹੱਲੇ ਵਾਲੇ ਸਾਰੇ ਨਾਲ ਨੇ, ਕਿੰਨਾ ਕੁ ਮਾਣ ਮਹਿਸੂਸ ਹੋਇਆ?
ਮਾਣ ਦੇਖੋ ਜੀ, ਇਹ ਗੱਲ ਕਹਿਣ ਵਾਲੀ ਨਹੀਂ। ਇੱਕ ਜਿਹੜਾ ਬੇਟਾ ਜਿੱਤ ਕੇ ਆਉਂਦਾ, ਉਹਨੂੰ ਮਾਣ ਹੀ ਮਾਣ ਆ, ਖੁਸ਼ੀ ਦੇ ਆਂਸੂ ਨੇ। ਮੈਂ ਬਹੁਤ ਖੁਸ਼ ਹਾਂ। ਮੈਂ ਪੰਜਾਬ ਵਾਸੀਆਂ ਨੂੰ, amritsar ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅਲੀ ਦੇ ਜਿੱਤਣ ਦੀ ਬਹੁਤ ਬਹੁਤ ਵਧਾਈ ਦਿੰਦਾ। ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਵੀ ਸ਼ੁਕਰਗੁਜ਼ਾਰ ਹਾਂ, ਜਿਹਨੇ ਮੇਰੇ ਬੇਟੇ ਦੇ ਸਿਰ 'ਤੇ ਹੱਥ ਰੱਖਿਆ।
ਇਹ ਜਿਹੜੇ ਅੱਥਰੂ ਆ ਰਹੇ ਨੇ, ਇਹ ਚਾਅ ਦੇ ਅੱਥਰੂ ਨੇ ਹੈ।
ਹਾਂਜੀ
ਅੱਜ ਪਿਤਾ ਬੇਟਾ ਜਿਹੜਾ ਜਿੱਤ ਕੇ ਆਇਆ ਤਾਂ ਮਾਣ ਨਾਲ ਸਿਰ ਵੀ ਉੱਚਾ ਹੋ ਗਿਆ।
ਹਾਂਜੀ ਹਾਂਜੀ, ਇਹ ਖੁਸ਼ੀ ਦੇ ਅੱਥਰੂ ਆਓ, ਅੱਖਾਂ ਭਰੀਆਂ ਨੇ ਅਤੇ ਮੈਂ ਕੋਈ ਗੱਲ ਨਹੀਂ, ਬਹੁਤ ਖੁਸ਼ ਹਾਂ ਕਿ ਮੈਂ ਦੂਜਿਆਂ ਬੱਚਿਆਂ ਨੂੰ ਵੀ ਕਹਿੰਦਾ ਕਿ ਉਹ ਵੀ ਮਿਹਨਤ ਕਰਨ, gold ਮੈਡਲ ਲਿਆਉਣ, ਸਿਲਵਰ ਮੈਡਲ ਲਿਆਉਣ, ਆਪਣੇ ਮਾਂ ਪਿਓ ਦਾ, ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਨ, ਨਸ਼ਿਆਂ ਤੋਂ ਦੂਰ ਰਹਿਣ, ਚੰਗੇ ਕੰਮਾਂ ਵੱਲ ਆਈਏ ਅਤੇ ਆਪਣੇ ਮਾਂ ਪਿਓ ਦਾ, ਆਪਣੇ ਸ਼ਹਿਰ ਵਾਸੀਆਂ ਦਾ ਨਾਂ ਰੋਸ਼ਨ ਕਰੀਏ।
ਤੁਹਾਡਾ ਬੇਟਾ ਜਿਹੜਾ ਅਜੇ ਹੈ, ਕਿੰਨੀ ਕੁ ਮਿਹਨਤ ਲਾਉਂਦਾ ਰਿਹਾ, ਕਿੰਨੀ ਕੁ ਦਿਨ ਰਾਤ ਮਿਹਨਤ ਤੋਂ ਬਾਅਦ ਹੀ ਇਸ ਥਾਂ 'ਤੇ ਪਹੁੰਚਿਆ ਜਾਂਦਾ, ਕਿੰਨੀ ਕੁ ਮਿਹਨਤ ਲਾਈ ਜਾਂਦੀ?
ਜੀ ਅਲੀ ਨੂੰ ਹਰੇ ਵੀ ਮੈਂ ਬੋਲਦਾ ਕਿ ਰਾਤ ਦੇ 11-12 ਵਜੇ ਤੱਕ ਮਿਹਨਤ ਲਾਉਂਦਾ। ਮੈਂ ਉਹਨੂੰ ਬੋਲਦਾ ਕਿ ਅਲੀ 10 ਵਜੇ, ਵੱਧ ਤੋਂ ਵੱਧ 10 ਵਜੇ ਘਰ ਆ ਜਾ, ਮਾਹੌਲ ਖਰਾਬ ਹੈ, ਅੱਜ ਕੱਲ੍ਹ ਨਸ਼ੇ ਦਾ ਦੌਰ ਆ, ਬੱਚੇ ਲੋਕਾਂ ਦੇ ਖਰਾਬ ਨੇ, ਕਿ ਇਹ ਲਾਈਨ 'ਚੋਂ ਆਪਾਂ ਆਪਣੇ ਟਾਈਮ ਸਿਰ ਘਰ ਆਈਏ। ਪਰ ਅਲੀ 12 ਵਜੇ ਤੋਂ ਤੱਕ ਰਾਤ ਦੀ ਮਿਹਨਤ ਕਰਦਾ, ਦਿਨੇ ਵੀ ਨੌਕਰੀ ਵੀ ਕਰਦਾ, ਰਾਤੀ 7-8 ਵਜੇ ਆਉਂਦਾ, ਫਿਰ ਸਿੱਧਾ ਜਿੰਮ ਚੱਲ ਜਾਂਦਾ। ਅਤੇ ਇਹਦੀ ਮਿਹਨਤ ਦਾ ਨਤੀਜਾ ਹੈ ਜੋ ਵੀ ਅੱਜ ਇਹਨੇ ਲਿਆਂਦਾ, ਸਾਡਾ ਬੜਾ ਹੀ ਮਾਣ ਸਨਮਾਨ ਸਾਨੂੰ ਮਿਲਿਆ। ਮੈਂ ਅਲੀ ਦਾ ਅਤੇ ਸ਼ਮਸ਼ੇਰ ਦਾ ਬੜਾ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਪੰਜਾਬ ਦੇ ਲਈ ਅੱਜ 5 ਸੋਨੇ ਦੇ ਮੈਡਲ ਲਿਆਂਦੇ ਨੇ ਅਤੇ ਅੱਜ ਪੰਜਾਬ ਵਾਸੀਆਂ ਲਈ, ਅੱਜ amritsar ਸ਼ਹਿਰ ਵਾਸੀਆਂ ਲਈ ਬੜੀ ਖੁਸ਼ੀ ਦਾ ਦਿਨ ਹੈ।
ਅਲੀ, ਮੈਡਲ ਤਾਂ ਬੜੇ ਜਿੱਤ ਲਏ, ਬਹੁਤ ਸਾਰੇ ਸਨਮਾਨ ਮਿਲੇ ਨੇ, ਕੋਈ ਸਰਕਾਰ ਵੱਲੋਂ ਮਦਦ ਮਿਲੀ ਹੁਣ ਤਾਈਂ? ਕਿਉਂਕਿ ਇੱਕ ਪਲੇਅਰ ਵਾਸਤੇ ਸਭ ਤੋਂ ਅਚੀਵਮੈਂਟ ਉਹੀ ਹੁੰਦੀ ਹੈ ਜਦੋਂ ਉਹਨੂੰ ਵਧੀਆ ਸਰਕਾਰ ਵੱਲੋਂ ਕੋਈ ਜੋਬ ਮਿਲਦੀ ਹੈ ਜਾਂ ਮਦਦ ਮਿਲਦੀ ਹੈ। ਤੁਹਾਨੂੰ ਹੁਣ ਤਾਈਂ ਮਦਦ ਮਿਲੀ ਇਸ ਤਰ੍ਹਾਂ ਦੀ?
ਅਜੇ ਤੱਕ ਮਦਦ ਕੋਈ ਨਹੀਂ ਮਿਲੀ। ਬਾਕੀ ਆਪਣੇ ਵੱਲੋਂ ਮੈਂ ਸਟਰਗਲ ਕਰ ਰਿਹਾ ਪੂਰਾ, ਮਿਹਨਤ ਵੀ ਪੂਰੀ ਆਪਣੀ ਮੇਰੀ ਜਾਰੀ ਹੈ। ਕੋਈ ਇੱਦਾਂ ਦੀ ਗੱਲ ਨਹੀਂ ਹੈ ਕਿ ਮੈਂ ਆਪਣਾ ਹਿੰਮਤ ਹਾਰ ਕੇ ਬੈਠਾ ਹਾਂ। ਅਜੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ ਵਾਂ, ਕਦੀ ਨਾ ਕਦੀ ਸਰਕਾਰ ਦੀਆਂ ਅੱਖਾਂ ਖੁੱਲ੍ਹਣਗੀਆਂ। ਸ਼ਾਇਦ ਕਦੀ ਨਾ ਕਦੀ, ਮੈਨੂੰ ਲੱਗਦਾ ਵਾ ਕਿ ਕਦੀ ਨਾ ਕਦੀ ਉਹਨਾਂ ਨੂੰ ਇਹ ਚੀਜ਼ ਵੇਖ ਕੇ ਜਾਂ ਇੱਕ ਸਪੋਰਟਸਮੈਨ ਦੀ ਫੀਲਿੰਗ ਵੇਖ ਕੇ ਜਾਂ ਉਹਨਾਂ ਦਾ ਮਤਲਬ ਇੱਕ ਸਟਰਗਲ ਦੇਖ ਕੇ ਸ਼ਾਇਦ ਕਦੀ ਨਾ ਕਦੀ ਉਹਨਾਂ ਨੂੰ ਜਾਗ ਆਵੇ ਇਸ ਬਾਰੇ।
ਉਮੀਦਾਂ ਬਹੁਤ ਹੁੰਦੀਆਂ ਨੇ ਜਦੋਂ ਕੋਈ ਵੀ ਜਿੱਤਦਾ ਤਾਂ ਉਹਨੂੰ ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਨੇ, ਜੇ ਆਪਣੇ ਪਰਿਵਾਰ ਤੋਂ ਉਮੀਦਾਂ ਹੁੰਦੀਆਂ ਨੇ, ਯਾਰਾਂ ਦੋਸਤਾਂ ਤੋਂ ਉਮੀਦਾਂ ਹੁੰਦੀਆਂ, ਤੇ ਜਿਵੇਂ ਪੰਜਾਬ ਦਾ ਨਾਮ ਰੋਸ਼ਨ ਹੋ ਰਿਹਾ ਤੇ ਪੰਜਾਬ ਸਰਕਾਰ ਤੋਂ ਬਹੁਤ ਉਮੀਦਾਂ ਨੇ। ਕਿੰਨੀਆਂ ਕੁ ਉਮੀਦਾਂ ਲਾਈਆਂ ਸੀ?
ਸਰ, ਫਸਟ ਗੱਲ ਇਹ ਹੈ, ਮੈਂ ਜੋ ਵੀ ਅੱਜ ਹੈਗਾ ਵਾਂ, ਇੱਕ ਮਹਾਰਾਜ ਦੀ ਕਿਰਪਾ ਨਾਲ ਅਤੇ ਆਪਣੇ ਸਟਰਗਲ ਨਾਲ ਆ। ਮੈਂ ਅੱਜ ਤੱਕ ਕਦੀ ਵੀ ਜਦੋਂ ਆਪਣਾ ਸ਼ੁਰੂ ਕੀਤੀ ਹੈ ਗੇਮ, ਇਸ ਗੇਮ 'ਚ ਆਇਆ ਵਾਂ, ਮੈਂ ਕਦੀ ਵੀ ਕਿਸੇ 'ਤੇ ਡਿਪੈਂਡ ਨਹੀਂ।
ਕਿ ਮੈਨੂੰ ਕੋਈ ਹੈਲਪ ਕਰੂਗਾ ਅਤੇ ਮੈਂ ਤਾਂ ਅੱਗੇ ਜਾਣਾ ਵਾ। ਮੈਂ ਆਪਣੇ ਖੁਦ ਸਟਰਗਲ ਨਾਲ, ਮਹਾਰਾਜ ਦੀ ਕਿਰਪਾ ਨਾਲ ਅੱਗੇ ਆਇਆ ਵਾਂ। ਅਤੇ ਉਮੀਦ ਤਾਂ ਹਰ ਕੋਈ ਕਰਦਾ ਵਾ ਕਿ ਚਲੋ ਜੇ ਬੰਦਾ ਕਿਤੇ ਮਿਹਨਤ ਕਰ ਰਿਹਾ ਵਾ, ਉਹਨੂੰ ਕਦੀ ਨਾ ਕਦੀ ਇਸ ਚੀਜ਼ ਦਾ ਫਲ ਮਿਲੇ। ਅਤੇ ਬਸ ਇਹੀ ਹੈ ਕਿ ਕਦੀ ਨਾ ਕਦੀ ਇਹ ਉਹ ਵੀ ਦਿਨ ਆਏਗਾ ਜਦੋਂ ਕਿ ਸਰਕਾਰਾਂ ਹੈਲਪ ਕਰਨਗੀਆਂ, ਇਸ ਚੀਜ਼ ਬਾਰੇ ਸੋਚਣਗੀਆਂ।
ਇਹ ਬਾਪੂ ਜੀ ਦੀਆਂ ਨਜ਼ਰਾਂ ਵੱਲ ਧਿਆਨ ਨਾਲ ਦੇਖਿਓ, ਕਿੰਨੇ ਸੁਪਨੇ ਸਜਾਏ ਨੇ ਇਹਨਾਂ ਨੇ ਤੇ ਅੱਜ ਉਹ ਜਿਹੜੇ ਅੱਥਰੂ ਨੇ ਉਹ ਚਾਅ ਦੇ ਅੱਥਰੂ ਆ ਰਹੇ ਨੇ। ਕਿੰਨਿਆਂ ਜੋ ਹੋਰ ਮਾਣ ਵਧਾਉਣਾ ਚਾਹੁੰਦੇ ਆਪਣੇ ਮਾਂ ਬਾਪ ਦਾ?
ਆਪਣੇ ਵੱਲੋਂ ਪੂਰੀ ਮਿਹਨਤ ਜਾਰੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵਾ ਅਤੇ ਹੁਣ ਵੀ ਕਹਿੰਦਾ ਵਾਂ, ਆਪਣੇ ਵੱਲੋਂ ਸਟਰਗਲ ਪੂਰਾ ਮਤਲਬ ਚੱਲ ਰਿਹਾ ਜੀ ਵੀ। ਅਤੇ ਇਹੀ ਹੈ ਕਿ ਇਹਨਾਂ ਨੂੰ ਮਤਲਬ ਜਿੰਨਾ ਮੇਰੇ ਲਈ ਬਹੁਤ ਇੱਕ ਵੱਡੀ ਚੀਜ਼ ਹੁੰਦੀ ਹੈ ਜਦੋਂ ਮੇਰੇ ਪਾਪਾ ਨੂੰ ਸਟੇਜ 'ਤੇ ਬੁਲਾਉਂਦੇ ਆ ਜਾਂ ਮਾਂ ਪਿਓ ਨੂੰ ਸਟੇਜ 'ਤੇ ਬੁਲਾਉਂਦੇ ਹੋ, ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਅਤੇ ਇਸ ਚੀਜ਼ ਲਈ ਮੈਂ ਹੋਰ ਵੀ ਸਟਰਗਲ ਕਰਾਂਗਾ, ਹੋਰ ਜ਼ਿਆਦਾ ਮਿਹਨਤ ਕਰਾਂਗਾ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਦੋਂ ਬਾਪ ਤੇ ਪਿਓ ਦੇ, ਜਦੋਂ ਬੇਟੇ ਦੀ ਜੁੱਤੀ ਬਾਪ ਦੀ ਜੁੱਤੀ ਬੇਟਾ ਪਾਉਣ ਲੱਗ ਪਏ ਤਾਂ ਜਿਹੜਾ ਬਾਪ ਦਾ ਸਿਰ ਹੈ ਉਹ ਹੋਰ ਉੱਚਾ ਹੋ ਜਾਂਦਾ ਹੈ। ਤਾਂ ਕਿੰਨਾ ਕੁ ਮਾਣ ਤਾਂ ਮਹਿਸੂਸ ਹੋ ਰਹੀ ਆ, ਹੋਰ ਕੀ ਕਹਿਣਾ ਚਾਹੁੰਦੇ ਹੋ?
ਜੀ ਮੈਂ ਇਹੀ ਕਹਿੰਦਾ, ਅੱਗੇ ਲੋਕੀ ਅਲੀ ਨੂੰ ਮੇਰੇ ਨਾਂ ਤੋਂ ਜਾਣਦੇ ਸੀ ਕਿ ਬੋਬੀ ਦਾ ਬੇਟਾ, ਪਰ ਹੁਣ ਲੋਕੀ ਮੈਨੂੰ ਇਹ ਅਲੀ ਦਾ ਪਾਪਾ ਕਹਿ ਕੇ ਜਾਣਦੇ ਨੇ ਅਤੇ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ। ਮੈਂ ਸਰਕਾਰਾਂ ਨੂੰ ਅਪੀਲ ਕਰਦਾ, ਜਿਵੇਂ ਹਰਿਆਣਾ ਸਰਕਾਰ, ਹਿਮਾਚਲ ਸਰਕਾਰ, ਆਪਣੇ ਹੋਰ ਵੀ ਸਰਕਾਰਾਂ ਆਪਣੇ ਜਿੱਤਣ ਵਾਲੇ ਬੱਚਿਆਂ ਦੀਆਂ ਜਿਹੜਾ ਖਰਚਾ ਹੋਇਆ ਹੁੰਦਾ, ਜਿਵੇਂ ਇਹ ਜਾਂਦੇ ਨੇ 10-10 ਦਿਨ ਬਾਹਰ ਹੋਟਲਾਂ 'ਚ ਰਹਿੰਦੇ ਨੇ, ਆਉਣ ਜਾਣ ਦਾ ਕਿਰਾਇਆ ਲੱਗਦਾ, ਹੋਰ ਵੀ ਕਈ ਖਰਚੇ ਹੁੰਦੇ ਨੇ ਇਹਨਾਂ ਦੇ, ਜਿਵੇਂ ਉਹ ਖਰਚਾ ਚੁੱਕਦੀਆਂ ਸਰਕਾਰਾਂ, ਅਤੇ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਜਿਹੜੇ ਚੰਗੇ ਬੱਚੇ ਨੇ ਉਹਨਾਂ ਦੇ ਆਉਣ ਜਾਣ ਦਾ ਖਰਚਾ ਜਾਂ ਕੋਈ ਉੱਥੇ ਰਹਿਣ ਸਹਿਣ ਦਾ ਖਰਚਾ ਇਹ ਚੁੱਕਣਾ ਚਾਹੀਦਾ। ਨਹੀਂ ਨੌਕਰੀ ਦੇ ਸਕਦੇ ਤਾਂ ਚਲੋ ਉਹਨਾਂ ਦੀ ਮਜਬੂਰੀ ਹੈ, ਮੈਂ ਨਹੀਂ ਉਹਨਾਂ ਨੂੰ ਜ਼ੋਰ ਲਾਉਂਦਾ, ਕਿਉਂਕਿ ਮੈਂ ਤਾਂ ਮਹਾਰਾਜ 'ਤੇ ਵਿਸ਼ਵਾਸ ਰੱਖਦਾ, ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਜਿਨ੍ਹਾਂ ਨੇ ਇਹਨੂੰ ਇੱਥੋਂ ਤੱਕ ਲਿਆਂਦਾ, ਉਹ ਨੌਕਰੀ ਵੀ ਜ਼ਰੂਰ ਦੇਣਗੇ। ਮੈਂ ਸਰਕਾਰਾਂ ਨੂੰ ਨਹੀਂ ਕਹਿੰਦਾ ਕਿ ਜ਼ਬਰਦਸਤੀ ਇਹਨੂੰ ਨੌਕਰੀ ਦੇਵੋ, ਮੈਂ ਇੰਨਾ ਕਹਾਂਗਾ ਵੀ ਇਹਨਾਂ ਦਾ ਆਉਣ ਜਾਣ ਦਾ ਖਰਚਾ ਜਿੰਨਾ ਵੀ ਹੁੰਦਾ, ਕਮ ਸੇ ਕਮ ਉਹ ਤਾਂ ਇਹਨਾਂ ਦੀ ਮਦਦ ਕੀਤੀ ਜਾਵੇ ਕਿ ਇਹ 10-10 15-15 ਦਿਨ ਮਿਹਨਤ ਕਰਕੇ ਆਉਂਦੇ ਨੇ, ਪੈਸੇ ਲਾ ਕੇ ਆਉਂਦੇ ਨੇ, 60-60 70-70 ਹਜ਼ਾਰ ਰੁਪਇਆ ਲੱਗ ਜਾਂਦਾ। ਜਿਵੇਂ ਪਿੱਛੇ ਬਾਹਰ ਗਿਆ ਸੀ ਮਲੇਸ਼ੀਆ, ਉੱਥੋਂ ਵੀ ਮੈਡਲ ਲਿਆ, ਉੱਥੋਂ ਵੀ ਅਸੀਂ gold ਲਿਆ ਸਕਦੇ ਨਾ, ਉੱਥੋਂ ਸਾਨੂੰ ਬਰੋਂਜ ਮੈਡਲ ਮਿਲਿਆ, ਉੱਥੋਂ ਵੀ ਅਸੀਂ gold ਮੈਡਲ ਲਿਆ ਸਕਦੇ ਨਾ ਜੇ ਸਰਕਾਰ ਸਾਡੀ ਬਾਂਹ ਫੜਦੀ। ਤੇ ਸਰਕਾਰ ਦੀ ਕਮੀਆਂ ਕਰਕੇ ਸਾਨੂੰ ਉਹ gold ਤੋਂ ਹੱਥ ਧੋਣਾ ਪਿਆ ਅਤੇ ਬਰੋਂਜ ਮੈਡਲ ਲਿਆਉਣਾ ਪਿਆ। ਮੈਂ ਸਰਕਾਰ ਨੂੰ ਕਹਿੰਦਾ ਕਿ ਅੱਗੋਂ ਆਉਣ ਵਾਲੀਆਂ ਚੈਂਪੀਅਨ ਜਿਹੜੀਆਂ ਬਾਹਰ ਹੋਣੀਆਂ ਅਤੇ ਉੱਥੋਂ ਵੀ ਅਸੀਂ ਪੰਜਾਬ ਲਈ gold ਮੈਡਲ ਲਿਆਈਏ ਅਤੇ ਇਹਨਾਂ ਦੀਆਂ ਪੂਰੀਆਂ ਸਪੋਰਟ ਕੀਤੀ ਜਾਵੇ, ਇਹਨਾਂ ਦਾ ਧਿਆਨ ਦਿੱਤਾ ਜਾਵੇ। ਅਤੇ ਮੈਂ ਆਏ ਹੋਏ ਤੁਹਾਡਾ ਚੈਨਲ ਵਾਲਿਆਂ ਦਾ ਵੀ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਅੱਜ ਸਾਡੀ ਆਵਾਜ਼ ਆਪਣੇ ਚੈਨਲਾਂ ਰਾਹੀਂ ਇਹਨਾਂ ਦੇ ਕੰਨਾਂ 'ਚ ਪਹੁੰਚਾਈ ਏ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ ਵੀਰਾਂ ਦਾ, ਤੁਹਾਡੇ ਆਉਣ ਦਾ ਵੀ।
ਤਾਂ ਇਹ ਉਹ ਪਰਿਵਾਰ ਹੈ ਜਿਨ੍ਹਾਂ ਦਾ ਅੱਜ ਬੇਟੇ ਜਿਹੜੇ ਨੇ ਜਿੱਤ ਕੇ ਆਏ ਨੇ, ਜਿਵੇਂ ਕਿ ਮਾਝੇ ਦੀ ਧਰਤੀ ਦੇ ਨੌਜਵਾਨ ਨੇ, ਦੋਨੋਂ ਮੁੰਡਿਆਂ ਨੇ ਜਿਹੜਾ 5 ਸੋਨੇ ਦੇ ਮੈਡਲ ਜਿੱਤੇ ਨੇ, ਤਾਂ ਵੱਡਾ ਜਿਹੜਾ ਨਾਮ ਬਣਾਇਆ ਹੈ। ਬਹੁਤ ਉਮੀਦਾਂ ਨੇ, ਕਿਉਂਕਿ ਹਰ ਪਲੇਅਰ ਦੀ ਉਮੀਦ ਹੁੰਦੀ ਹੈ ਕਿ ਉਸ ਨੂੰ ਜਿਹੜਾ ਬਣਦਾ ਮਾਨ ਸਨਮਾਨ ਮਿਲਣਾ ਚਾਹੀਦਾ ਹੈ। ਤਾਂ ਇਹਨਾਂ ਵੀਰਾਂ ਨੇ ਵੀ ਬਹੁਤ ਸਾਰੀ ਮਿਹਨਤ ਕੀਤੀ ਹੈ ਤੇ ਪੰਜਾਬ ਦੇ ਨਾਲ ਨਾਲ ਆਪਣੇ ਮਾਂ-ਬਾਪ ਦਾ ਨਾਮ ਵੀ ਰੋਸ਼ਨ ਕੀਤਾ ਹੈ। ਉਮੀਦ ਕਰਦੇ ਹਾਂ ਕਿ ਇਹਨਾਂ ਦੀ ਆਵਾਜ਼ ਜਿਹੜੀ ਹੈ ਪੰਜਾਬ ਸਰਕਾਰ ਤਾਈਂ ਜ਼ਰੂਰ ਜਾਏਗੀ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਜਿਹੜੇ ਸੁਪਨੇ ਨੇ ਉਹ ਜ਼ਰੂਰ ਪੂਰੇ ਹੋਣਗੇ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ।